ਦੇਖੋ ਜੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮਾਰਚ 1 ਤੋਂ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦਾ ਉਸੇ ਤਹਿਤ ਅੱਜ ਮਾਨਯੋਗ ਏਡੀਜੀਪੀ ਸਰਦਾਰ ਨੌਨੇਹਾਲ ਸਿੰਘ ਜੀ ਦੀ ਰਹਿਨਮਾਈ ਹੇਠ ਅਸੀਂ ਜਿਹੜਾ ਹੈਗਾ ਉਹਨਾਂ ਦੀ ਦਿਸ਼ਾ ਨਿਰਦੇਸ਼ ਛੇਡ ਇੱਕ ਐਸੋ ਆਪਰੇਸ਼ਨ ਇੱਕ ਕਰ ਰਹੇ ਹਾਂ ਜੰਡਿਆਲਾ ਗੁਰੂ ਥਾਣੇ ਦੇ ਅੰਡਰ ਜਿਹੜਾ ਇਹ ਸ਼ੇਖੂਪੁਰ ਅਮਲਾ ਪੈਂਦਾ ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਾਨੂੰ ਰਿਪੋਰਟ ਸੀਗੀਆਂ ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਬੇਫਿਕਰ ਰਹਣੇ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਾਵੇ ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇੱਕ ਕਾਰਡਨ ਕਰਨ ਵਾਸਤੇ ਅੱਠ ਜਿਹੜੇ ਹੈਗੇ ਆਉਟਰ ਨਾਕੇ ਲਾਏ ਨੇ ਸਾਡੀਆਂ ਫਲਾਈਂਗ ਟੀਮਜ਼ ਨੇ ਗਠਿਤ ਕੀਤੀਆਂ ਨੇ ਸਾਨੂੰ ਜਿਹੜੀਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨਡੀਪੀਐਸ ਦੇ ਪੀਓਜ਼ ਜਿਹੜੇ ਹੈਗੇ ਨੇ ਪ੍ਰੋਕਲੇਮਡ ਅਫੈਂਡਰ ਜਿਹੜੇ ਬਾਕੀ ਸਮਗਲਰ ਜਿਹੜੇ ਸਾਡੇ ਸੋਰਸ ਰਿਪੋਰਟਸ ਇਨਫੋਰਮੇਸ਼ਨਸ ਚ ਆਏ ਨੇ ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਸ ਦੇ ਤਹਿਤ ਹੀ ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਇਹ ਚਲਾਇਆ ਜਾ ਰਿਹਾ ਹੈ ਸਰ ਹੁਣ ਤੱਕ ਕੀ ਪ੍ਰਾਪਤੀ ਹੋਈ ਸੀ ਕੋਆਪਰੇਸ਼ਨ ਪਹਿਲਾਂ ਵੀ ਹੋ ਚੁੱਕੀ ਹੈ ਇਸ ਤੋਂ ਪਹਿਲਾਂ ਜੀ ਬਿਲਕੁਲ ਜੀ ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਨੰਬਰ ਚੱਲਦੇ ਰਹਿਣਗੇ ਜੀ ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਇਹ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਵੱਜ ਚੜ ਕੇ ਲੋਕਾਂ ਵੱਲੋਂ ਵੀ ਹਿੱਸਾ ਲਿਆ ਜਾ ਰਿਹਾ ਚੱਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ ਉਹਦੇ ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਆ ਉਹ ਟਿਪ ਲਾਈਨ ਜਾਂਦੀਆਂ ਨੇ ਈਵਨ ਮੈਨੂੰ ਮੇਰੇ ਪਰਸਨਲ ਨੰਬਰ ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਗੜਨ ਦਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ ਬੀਤੇ ਦਿਨੀ ਫਰੋਤੀ ਵਾਸਤੇ ਕਾਪੀਆਂ ਆਈਆਂ ਸੀ ਜਿਹਨਾਂ ਪਿਛਲੇ ਦਿਨੀ ਕਥੋਂ ਨੰਗਲ ਵੀ ਫਰੋਤੀ ਮੰਗਲ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਬਣ ਚੁੱਕਿਆ 24 ਘੰਟਿਆਂ ਅੰਦਰ ਉਹਨਾਂ ਦੋਸ਼ੀਆਂ ਨੂੰ ਜਿਹੜੇ ਗਿਰਫਤਾਰ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜਾ ਇਲਾਕੇ ਦੇ ਲੋਕਾਂ ਵੱਲੋਂ ਵੀ ਤੇ ਬਾਕੀ ਇਹ ਵੱਲੋਂ ਵੀ ਇਹ ਸ਼ਿਕਾਇਤ ਸੀਗੀ ਕਿ ਜਿਹੜੇ ਫਰੋਤੀ ਦੀਆਂ ਕਾਲਸ ਦਿੰਦੇ ਨੇ RAM Diwali ਹਿੰਦੂਆਂ ਦੇ ਇੱਕ ਪਰਿਵਾਰ ਵੱਲੋਂ ਇੱਕ ਮਦਈ ਸੀਗੇ ਉਹਨਾਂ ਨੂੰ ਥ੍ਰੈਟ ਕਾਲਸ ਆਈਆਂ ਜੱਜ ਸਿੰਘ ਨੇ ਉਨ Adik ਕਰਿਆਨੇ ਦੀ ਦੁਕਾਨ ਸੀ ਤੇ ਉਹ ਉਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜਿਹੜੀ ਹੈਗੀ ਹੈ ਕਿਹੜੀ ਕਿੱਥੋਂ ਕਾਲ ਜਾਂਦੀ ਹੈ ਉਹ ਸਾਰੀਆਂ ਚੀਜ਼ਾਂ ਅਸੀਂ ਟ੍ਰੇਸ ਕਰਕੇ ਟੈਕਨੀਕਲੀ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਪ੍ਰੋਪਰਲੀ ਮੋਨੀਟਰ ਕਰਦੇ ਹਾਂ ਜਿਹੜੇ ਇਹਦੀ ਤਹਿ ਤੱਕ ਪਹੁੰਚਦੇ ਹੋਏ ਤਿੰਨ ਲੋਕਾਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਪਵਨਪ੍ਰੀਤ ਸਿੰਘ ਕਾਰਜਪ੍ਰੀਤ ਅਤੇ ਸਾਜਨ ਸਾਜਨ ਉਰਫ ਕਾਲੂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਹੀ ਪਿੰਡ ਦਾ ਬੰਦਾ ਸੀਗਾ ਜਿਹੜੇ ਨੇ ਦੱਸਿਆ ਸੀਗਾ ਵੀ ਤੁਸੀਂ ਇਹਨਾਂ ਨੂੰ ਫਰੋਤੀ ਦੀਆਂ ਕਾਲਸ ਕਰੋ ਉਹਨਾਂ ਨੇ 10 ਲੱਖ ਰੀਫਰੋਤੀ ਮੰਗੀ ਸੀਗੀ ਤੇ ਸਾਡੀਆਂ ਟੀਮਸ ਨੇ ਪੂਰੀ ਮਸ਼ਤੇਦੀ ਨਾਲ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ ਜਿਹੜਾ ਬੰਦਾ ਬਾਹਰੋਂ ਕਾਲ ਕਰਦਾ ਸੀਗਾ ਕੈਨੇਡਾ ਤੋਂ ਅਸੀਂ ਉਹਦੇ ਤੇ ਵੀ ਅਸੀਂ ਕਾਰਵਾਈ ਕਰਦੇ ਹਾਂ ਉਹਨੂੰ ਨਾਮਜਦ ਕਰ ਲਿਆ ਤੇ ਉਹਦੀ ਵੀ ਅਸੀਂ ਗ੍ਰਿਫਤਾਰੀ ਲਈ ਜਿਹੜੀ ਹੈਗੀ ਐ ਰਿਕੁਐਸਟ ਕਰਾਂਗੇ ਜਿਹੜੀਆਂ ਏਜੰਸੀਜ਼ ਨੇ ਤਾਂਕਿ ਉਹਦੀ ਵੀ ਅਸੀਂ ਐਕਸਟਰਡੀਸ਼ਨ ਕਰਾਵਾਂਗੇ ਇਦਾਂ ਦੇ ਕਿਸੇ ਵੀ ਬੰਦੇ ਨੂੰ ਸਾਡੀ ਚੇਤਾਵਨੀ ਹੈ ਕਿ ਤੁਸੀਂ ਜਿਹੜੀ ਇਦਾਂ ਦੀਆਂ ਹਰਕਤਾਂ ਨੇ ਲੋਕਾਂ ਨੂੰ ਜਿਹੜੇ ਆਪਣੀ ਖੂਨ ਪਸੀਨੇ ਦੀ ਮਿਹਨਤ ਨਾਲ ਜਿਹੜੀ ਉਹ ਹੱਕ ਦੀ ਕਮਾਈ ਆਪਣੀ ਕਮਾਰੇ ਨੇ ਤੁਸੀਂ ਉਹਨਾਂ 'ਚ ਜੇ ਐਦਾਂ ਦੀਆਂ ਹਰਕਤਾਂ ਕਰੋਗੇ ਪੁਲਿਸ ਬਰਦਾਸ਼ਤ ਬਿਲਕੁਲ ਨਹੀਂ ਕਰੇਗੀ ਸਮਾਜ ਸਾਡਾ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਤੇ ਸਾਰੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਇਹਦੇ ਅਗੇਂਸਟ ਬਿਲਕੁਲ ਇਕਜੁੱਟ ਹੋ ਕੇ ਕੰਮ ਕਰਦੇ ਰਵਾਂਗੇ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਜੀ ਕਿੰਨਾ ਤੁਸੀਂ ਜ਼ੋਰ ਲਾ ਰਹੇ ਜੀ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਮਾਰਚ 1 ਤੋਂ ਲੈ ਕੇ ਹੁਣ ਤੱਕ 130 ਕਿਲੋ ਹੈਰੋਇਨ ਫੜੀ ਗਈ ਹੈ 2 ਕਰੋੜ ਤੋਂ ਜ਼ਿਆਦਾ ਅਸੀਂ ਡਰਗ ਮਨੀ ਰਿਕਵਰ ਕੀਤੀ ਹੈ ਅਸੀਂ 1.5 ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਆਲਮੋਸਟ 800 ਤੋਂ ਵੱਧ ਜਿਹੜੇ ਹੈਗੇ ਆ ਲੋਕ ਨੇ ਜਿਹੜੇ ਨਸ਼ਾ ਤਸਕਰੀ ਚ ਇਨਵੋਲ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ 850 ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਜਮਾ ਕਰਾਇਆ ਤੇ 300 ਲੋਕਾਂ ਨੂੰ ਜਿਹੜੇ ਓਟ ਸੈਂਟਰ ਚ ਅਸੀਂ ਰਜਿਸਟਰ ਕਰਾਇਆ ਇਹ ਲੋਕਾਂ ਦਾ ਪੂਰਾ ਸਹਿਯੋਗ ਹੈ ਇਹ ਇੱਕ ਸਮਾਜਿਕ ਮੂਵਮੈਂਟ ਬਣ ਚੁੱਕੀ ਹੈ ਤੇ ਆਣ ਵਾਲੇ ਜਿਨ੍ਹਾਂ ਤੁਸੀਂ ਦੇਖੋਗੇ ਕਿ ਜਿਹੜੇ 1 2 ਜਿਹੜੇ ਪਿੰਡਾਂ 'ਚ ਬਚ ਵੀ ਗਏ ਨੇ ਉਹ ਵੀ ਪਿੰਡ ਪਿੰਡ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਕੇ ਉਹਨਾਂ ਨੂੰ ਜਿਹੜੇ ਵਿਚਾਰੇ ਇਹ ਨਸ਼ੇ ਦੇ ਚੰਗਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਸਤੇ ਜਮਾ ਕਰਾਂਗੇ ਤੇ ਉਹਨਾਂ ਨੂੰ ਜਿਹੜੇ ਨਸ਼ੇ ਦੇ ਚੰਗਲ 'ਚੋਂ ਬਾਹਰ ਕੱਢਣਗੇ ਬੇਮਗਰਮਾਸ਼ਿਆਂ ਨੂੰ ਜਿਹੜਾ ਉਹ ਵੀ ਹੱਥ ਪਾਇਆ ਜਾਵੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਸਾਨੂੰ ਖੁੱਲ ਛੁੱਟ ਹੈ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਕਾਰੋਬਾਰ 'ਚ ਲੱਗਿਆ ਹੋਇਆ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਉਹ ਲਗਾਤਾਰ جاری ਹੈ ਹੁਣ ਤੱਕ ਕੋਈ ਵੱਡਾ ਮਗਰਮਾਸ਼ ਆਇਆ ਨਹੀਂ ਜੀ ਬਿਲਕੁਲ ਜੀ ਅਸੀਂ ਕਾਫੀ ਜ਼ਿਆਦਾ ਰਿਕਵਰੀਜ਼ ਵੀ ਕੀਤੀਆਂ ਨੇ ਵੱਡੇ ਵੱਡੇ ਨਾਮ ਨੇ ਉਹਨਾਂ ਦੇ ਅਸੀਂ ਘਰ ਵੀ ਜਿਹੜੇ ਹੈਗੇ ਆ ਉਹ ਵੀ ਤੁਸੀਂ ਦੇਖਿਆ ਹੋਊਗਾ ਕਿ ਡਿਮੋਲੀਸ਼ਨਸ ਵੀ ਹੋਈਆਂ ਨੇ ਤੇ ਇਹ ਜਿਹੜੇ ਲਗਾਤਾਰ ਸਾਡੀਆਂ ਪੂਰੀਆਂ ਕੋਸ਼ਿਸ਼ਾਂ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਹੈ